ਪਾਕਿਸਤਾਨ ਨਾਂ ਦੀ ਕੋਈ ਜਿਹੜੀ ਚੀਜ਼ ਹੈ ਉਹ ਦੁਨੀਆ ਦੇ ਨਕਸ਼ੇ ਤੇ ਨਹੀਂ ਰਹਿਣੀ। ਇਹ ਪਾਕਿਸਤਾਨੀ ਨਾਗਰਿਕਾਂ ਨੂੰ ਸਮਝ ਲੈਣਾ ਚਾਹੀਦਾ। ਇਹ ਪੁਆਇਜ਼ਨ ਖਾਣ ਵਾਲੀਆਂ ਗੱਲਾਂ ਖੁਦ ਕਰ ਰਿਹਾ। ਅੱਜ ਪੁੰਛ ਦੇ ਵਿੱਚ ਸਾਡੇ ਗੁਰੂ ਘਰ ਤੇ ਹਮਲਾ ਕਰਕੇ, ਗੀਤਾ ਭਵਨ ਮੰਦਿਰ ਤੇ ਹਮਲਾ ਕਰਕੇ, ਮਸਜਿਦ ਤੇ ਹਮਲਾ ਕਰਕੇ। ਅਸੀਂ ਆਰਥਿਕ ਤੌਰ ਤੇ ਮਜ਼ਬੂਤ ਹਾਂ, ਅਸੀਂ ਅਸਲੇ ਦੇ ਭੰਡਾਰ ਵੱਲੋਂ ਮਜ਼ਬੂਤ ਹਾਂ, ਅਸੀਂ ਹਰ ਪਾਕੇ ਜਿਹੜਾ ਵਿਸ਼ਵ 'ਚ 7ਵੇਂ ਨੰਬਰ ਤੇ ਆਰਮੀ ਪੱਖੋਂ ਵੀ, ਅਸਲੇ ਪੱਖੋਂ ਵੀ ਕਈ ਸੌ ਕੰਟਰੀਆਂ ਦੇ ਉੱਪਰ ਭਾਰੂ ਹੈ। ਤੇ ਫਿਰ ਜਿਹੜਾ ਮਾੜਾ ਗੁਆਂਢੀ ਹੈ, ਇਹਦਾ ਜਿਹੜਾ ਹੁਣ ਨਿਰਣੇ ਆ ਉਹ ਕਰ ਦੇਣਾ ਚਾਹੀਦਾ।
ਭਾਰਤ ਅਤੇ ਪਾਕਿਸਤਾਨ ਦੇ ਵਿਚਕਾਰ ਤਣਾਅਪੂਰਨ ਮਾਹੌਲ ਬਣਿਆ ਹੋਇਆ। ਪਹਿਲਗਾਮ ਹਮਲਾ ਹੁੰਦਾ, ਉਸ ਤੋਂ ਬਾਅਦ ਭਾਰਤ ਦੇ ਵੱਲੋਂ ਜਵਾਬੀ ਕਾਰਵਾਈ ਕੀਤੀ ਜਾਂਦੀ ਹੈ। ਪਾਕਿਸਤਾਨ ਦੇ ਵਿੱਚ ਘੁਸ ਕੇ ਭਾਰਤ ਦੀਆਂ ਹਵਾਈ ਸੈਨਾ ਦੇ ਵੱਲੋਂ ਉੱਥੋਂ ਦੇ ਅੱਤਵਾਦੀਆਂ ਦੇ 9 ਟਿਕਾਣਿਆਂ ਦੇ ਉੱਤੇ ਸਟ੍ਰਾਈਕ ਕੀਤੀ ਜਾਂਦੀ ਆ। 9 ਟਿਕਾਣੇ ਤਬਾਹ ਕੀਤੇ ਜਾਂਦੇ ਨੇ, ਜਿਸ ਤੋਂ ਬਾਅਦ ਪਾਕਿਸਤਾਨ ਦੇ ਵੱਲੋਂ ਵੀ ਜਿਹੜਾ ਲਗਾਤਾਰ ਬਿਆਨ ਆ ਰਹੇ ਨੇ ਜਾਂ ਉਹਨਾਂ ਦੇ ਵੱਲੋਂ ਜੰਮੂ ਕਸ਼ਮੀਰ ਦੇ ਪੁੰਛ ਦੇ ਵਿੱਚ ਜਿਸ ਤਰੀਕੇ ਦੇ ਨਾਲ ਸ਼ੈਲਿੰਗ ਕੀਤੀ ਗਈ, ਜੋ ਕੁਝ ਚੱਲ ਰਿਹਾ, ਇਹ ਸਾਰੇ ਘਟਨਾਕ੍ਰਮ ਦੇ ਉੱਤੇ, ਇਹ ਸਾਰੇ ਦੇ ਉੱਤੇ ਗੱਲਬਾਤ ਕਰਾਂਗੇ। ਹਿੰਦੂ ਤਖਤ ਦੇ ਮੁਖੀ ਸਾਡੇ ਨਾਲ ਬ੍ਰਹਮਾਨੰਦ ਗਿਰੀ ਜੀ ਮੌਜੂਦ ਰਹਿਣਗੇ। ਕਿਵੇਂ ਦੇਖਦੇ ਆ ਤੇ ਜੰਗ ਨੂੰ ਲੈ ਕੇ ਜੋ ਚਰਚਾਵਾਂ ਚੱਲ ਰਹੀਆਂ ਨੇ ਉਸ ਦੇ ਉੱਤੇ ਵੀ ਗੱਲਬਾਤ ਹੋਵੇਗੀ। ਸਵਾਗਤ ਹੈ ਜੀ SMTV।
ਜੈ ਮਾਈ, ਜੈ ਮਹਾਕਾਲ ਜੀ।
ਇਹ ਪਹਿਲਾਂ ਤਾਂ ਜਵਾਬੀ ਕਾਰਵਾਈ ਨੂੰ ਅਸੀਂ ਜਾਣਨਾ ਚਾਹੁੰਦੇ ਹਾਂ ਕਿ ਤੁਹਾਡਾ ਇਹਦੇ ਉੱਤੇ ਨਜ਼ਰੀਆ ਕੀ ਹੈ, ਕੀ ਇਹ ਠੀਕ ਕੀਤਾ ਭਾਰਤ ਨੇ?
ਦੇਖੋ, ਇੱਕ ਭਾਰਤੀ ਨਾਗਰਿਕ ਹੋਣ ਦੇ ਨਾਤੇ ਮੈਨੂੰ ਇਹ ਲੱਗਦਾ ਵੀ ਜੋ ਮੇਰਾ ਸੋਚਣਾ ਸੀ ਕੱਲ੍ਹ ਰਾਤ ਤੱਕ ਵੀ ਸ਼ਾਇਦ ਭਾਰਤ ਦੀ ਫੌਜ ਤੇ ਪ੍ਰਧਾਨ ਮੰਤਰੀ ਬਹੁਤ ਦੇਰ ਕਰ ਚੁੱਕੇ ਆ ਤੇ ਭਾਰਤ ਦਾ ਹਰ ਨਾਗਰਿਕ ਨਿਰਾਸ਼ ਸੀ ਵੀ ਕਾਰਵਾਈ ਹੈ ਜਿਹੜੀ ਜਵਾਬੀ ਉਹ ਬੜੀ ਜਲਦੀ ਹੋ ਜਾਣੀ ਚਾਹੀਦੀ ਸੀ। ਪਰ ਉਹਨਾਂ ਨੇ ਆਪਣੇ ਟੈਕਨੀਕਲ ਆਫ ਵਿਊ ਤੋਂ ਸੋਚਣਾ ਤੇ ਦੇਖਣਾ ਸੀ, ਉਹਨਾਂ ਨੇ ਸਰਕਾਰਾਂ ਨੇ ਆਪਣੇ ਸਿਸਟਮ ਨਾਲ ਦੇਖਣਾ ਸੀ, ਤਿੰਨੇ ਜਰਨੈਲਾਂ ਨੇ ਸਲਾਹ ਮਸ਼ਵਰੇ ਤੋਂ ਬਾਅਦ, ਤਿੰਨੇ ਮਿਨਿਸਟਰਜ਼ ਨੇ ਸਲਾਹ ਮਸ਼ਵਰੇ ਤੋਂ ਬਾਅਦ ਜੋ ਐਕਸ਼ਨ ਲਿਆ ਉਹ ਕਾਬਲੇ ਤਾਰੀਫ ਹੈ। ਤੇ ਇੱਕ ਹਿੰਦੁਸਤਾਨੀ ਨਾਗਰਿਕ ਹੋਣ ਦੇ ਨਾਤੇ ਮੈਨੂੰ ਬਹੁਤ ਵੱਡਾ ਮਾਣ ਹੈ ਆਪਣੀ ਸਰਕਾਰ 'ਤੇ ਅਤੇ ਆਪਣੀਆਂ ਫੌਜਾਂ 'ਤੇ ਵੀ ਜੋ ਵੀ ਉਹਨਾਂ ਨੇ ਨਿਰਣੇ ਲਿਆ, ਜੋ ਉਹਨਾਂ ਨੇ ਸਰਜਰੀਕਲ ਸਟ੍ਰਾਈਕ ਕੀਤੀ ਹੈ, ਉਹਦੇ ਵਿੱਚ ਨਾ ਤਾਂ ਕਿਸੇ ਪਾਕਿਸਤਾਨੀ ਦਾ ਨੁਕਸਾਨ ਹੋਇਆ, ਕਿਉਂਕਿ ਕੋਈ ਵੀ ਨਿਰਦੋਸ਼ ਪਾਕਿਸਤਾਨੀ ਕਿਸੇ ਦੇ ਨਹੁੰ ਤੱਕ ਨਹੀਂ ਉਤਰਿਆ। ਤੇ ਜਿਹੜੇ ਸਾਡੇ ਦੇਸ਼ 'ਤੇ ਹਮੇਸ਼ਾ ਹੀ ਮਾੜੀ ਨਿਗਾਹ ਰੱਖਣ ਵਾਲੇ ਲੋਕ ਸੀ, ਕੱਟੜਪੰਥੀ ਸੀ, ਉਹਨਾਂ ਦਾ ਬੀਜ ਨਾਸ਼ ਕਰਨ ਤੱਕ ਸਾਡੀ ਫੌਜ ਜਿਹੜੀ ਗਈ ਹੈ ਤੇ ਨੁਕਸਾਨ ਸਿਰਫ ਤੇ ਸਿਰਫ ਦਹਿਸ਼ਤਗਰਦਾਂ ਦਾ ਹੋਇਆ, ਜਿਹੜੇ ਉੱਥੇ ਜਵਾਈਆਂ ਦੀ ਤਰ੍ਹਾਂ ਪ੍ਰਾਹੁਣੇ ਬਣਾ ਕੇ ਸਰਕਾਰ ਉਹਨਾਂ ਨੂੰ ਦੱਬੀ ਬੈਠੀ ਸੀ ਪਾਕਿਸਤਾਨ, ਤੇ ਉਹ ਹਿੰਦੁਸਤਾਨ ਸਰਕਾਰ ਨੇ ਸਰਜਰੀਕਲ ਸਟ੍ਰਾਈਕ ਕਰਕੇ ਥੱਲੇ ਘੁਰਨਿਆਂ 'ਚ ਲੁਕੇ ਹੋਏ ਕਤੂਰੇ ਵੀ ਮਾਰੇ ਆ ਉਹਨਾਂ ਦੇ। ਉਹ ਬਿਲਕੁਲ ਕਾਬਲੇ ਤਾਰੀਫ ਤੇ ਉਹ ਸ਼ਬਦਾਂ 'ਚ ਬਿਆਨ ਨਹੀਂ ਕੀਤਾ ਜਾ ਸਕਦਾ ਸਰਕਾਰ ਦੀ ਤਾਰੀਫ ਨੂੰ ਵੀ ਕਿਹੜੇ ਸ਼ਬਦ ਹੋਣ ਜਿਹੜਾ ਐਡਾ ਵੱਡਾ ਸਾਫ਼ ਸੁਥਰਾ ਆਪਰੇਸ਼ਨ ਕੀਤਾ ਜਿਹਦੇ ਵਿੱਚ ਸਿਰਫ ਤੇ ਸਿਰਫ ਦਹਿਸ਼ਤਗਰਦ ਮਰੇ ਆ, ਆਮ ਨਾਗਰਿਕ ਪਾਕਿਸਤਾਨ ਦੇ ਕਿਸੇ ਨੂੰ ਵੀ ਕਿਸੇ ਪ੍ਰਕਾਰ ਦੀ ਕੋਈ ਠੇਸ ਨਹੀਂ ਪਹੁੰਚੀ।
ਪਾਕਿਸਤਾਨ ਦੇ ਮੰਤਰੀ ਬਿਆਨ ਦੇ ਰਹੇ ਆ, ਉਹ ਕਹਿੰਦੇ ਪਹਿਲਾਂ ਜਦੋਂ ਬਿਆਨ ਆ ਰਹੇ ਸੀ, ਜਦੋਂ ਪਹਿਲਗਾਮ ਹਮਲਾ ਹੋਇਆ, ਉਸ ਤੋਂ ਬਾਅਦ ਜਦੋਂ ਭਾਰਤ ਨੇ ਕੁਝ ਪਾਬੰਦੀਆਂ ਲਾਈਆਂ ਤਾਂ ਉਹਨਾਂ ਦੇ ਬਿਆਨ ਸੀਗੇ ਜੇ ਭਾਰਤ ਪਹਿਲ ਕਰੂਗਾ ਤਾਂ ਅਸੀਂ ਪਿੱਛੇ ਨਹੀਂ ਹਟਾਂਗੇ, ਸਾਡੇ ਕੋਲ ਪਰਮਾਣੂ ਵਰਗੇ ਬੰਬ ਹੈਗੇ ਆ, ਅਸੀਂ ਪਰਮਾਣੂ ਹਥਿਆਰਾਂ ਦੀ ਵਰਤੋਂ ਕਰਾਂਗੇ, ਅਸੀਂ ਤਹਿਸ ਨਹਿਸ ਕਰਕੇ ਰੱਖ ਦੇਵਾਂਗੇ, ਬੜੇ ਬਿਆਨ ਆਏ। ਪਰ ਅੱਜ ਇਸ ਕਾਰਵਾਈ ਤੋਂ ਬਾਅਦ ਭਾਰਤ ਦੇ ਮਾਫ ਕਰਨਾ, ਪਾਕਿਸਤਾਨ ਦੇ ਮੰਤਰੀ ਦਾ ਬਿਆਨ ਆਉਂਦਾ, ਉਹ ਕਹਿੰਦੇ ਜੇਕਰ ਭਾਰਤ ਆਪਰੇਸ਼ਨ ਰੋਕਦਾ ਤਾਂ ਅਸੀਂ ਵੀ ਆਪਣੀ ਕਾਰਵਾਈ ਰੋਕ ਦੇਵਾਂਗੇ।
ਤੁਸੀਂ ਇੱਕ ਚੀਜ਼ ਦੇਖੀ ਵੀ ਭਾਰਤ ਤੇ ਸਾਡੇ ਨਿਰਦੋਸ਼ ਹਿੰਦੂਆਂ ਤੇ ਹਮਲਾ ਹੁੰਦਾ, ਉਸ ਸਮੇਂ ਦੌਰਾਨ ਸਾਡੇ ਭਾਰਤ ਦਾ ਪ੍ਰਧਾਨ ਮੰਤਰੀ ਵਿਦੇਸ਼ੀ ਦੌਰੇ ਤੇ ਗਿਆ, ਸਾਡਾ ਵਿਦੇਸ਼ ਮੰਤਰੀ ਵਿਦੇਸ਼ੀ ਦੌਰੇ ਤੇ ਹੁੰਦਾ, ਤੇ ਪ੍ਰਧਾਨ ਮੰਤਰੀ ਭਾਰਤ ਦੇ ਇੱਕ ਹੁਕਮ ਜਾਰੀ ਕਰਦੇ ਆ ਆਪਣੇ ਗ੍ਰਹਿ ਮੰਤਰੀ ਨੂੰ ਵੀ ਤੁਸੀਂ ਉਸ ਸਥਾਨ ਤੇ ਜਾ ਕੇ ਉਹਦਾ ਜਾਇਜ਼ਾ ਲਓ ਤੇ ਸਟ੍ਰਿਕਟਲੀ ਜਿਹੜਾ ਐਕਸ਼ਨ ਬਣਦਾ ਮੇਰੀ ਗੈਰ ਹਾਜ਼ਰੀ 'ਚ ਉਹ ਲਓ, ਮੈਂ ਵਿਦੇਸ਼ੀ ਦੌਰਾ ਖਤਮ ਕਰਕੇ ਭਾਰਤ ਵਾਪਸ ਆ ਰਿਹਾ। ਤੇ ਉਹ ਭਾਰਤ ਜਦੋਂ ਔਖੀ ਪ੍ਰਸਥਿਤੀ ਸੀ ਜਾਂ ਇੱਕ ਸੂਬੇ ਦੇ ਵਿੱਚ ਕਤਲੇਆਮ ਹੋਇਆ ਦਹਿਸ਼ਤਗਰਦਾਂ ਵੱਲੋਂ, ਉਸ ਘਟਨਾ ਨੂੰ ਐਡੇ ਵੱਡੇ ਸੰਗੀਨਤਾ ਨਾਲ ਲੈਂਦਿਆਂ ਹੋਇਆਂ ਸਾਰਾ ਵਿਦੇਸ਼ੀ ਦੌਰਾ ਰੱਦ ਕਰਕੇ ਪ੍ਰਧਾਨ ਮੰਤਰੀ ਤੁਰੰਤ ਕੁਝ ਘੰਟਿਆਂ ਦੌਰਾਨ ਭਾਰਤ ਦਿੱਲੀ ਦੇ ਵਿੱਚ ਪਹੁੰਚ ਕੇ ਬਹੁਤ ਵੱਡੀ ਮੀਟਿੰਗ ਅਰੇਂਜ ਕਰ ਲੈਂਦਾ। ਦੂਜੇ ਪਾਸੇ ਜਿਹੜਾ ਪਾਕਿਸਤਾਨ ਵੱਡੀਆਂ ਬੜ੍ਹਕਾਂ ਮਾਰਦਾ ਸੀ ਵੀ ਆਹ ਕਰ ਦਾਂਗੇ, ਉਹ ਕਰ ਦਾਂਗੇ, ਅੱਜ ਉਹਨਾਂ ਦਾ ਗ੍ਰਹਿ ਮੰਤਰੀ, ਡਿਫੈਂਸ ਮਿਨਿਸਟਰ ਤੇ ਪ੍ਰਧਾਨ ਮੰਤਰੀ ਜਦੋਂ ਪਾਕਿਸਤਾਨ ਦੇ ਵਿੱਚ ਸਰਜੀਕਲ ਸਟ੍ਰਾਈਕ ਕੀਤੀ ਗਈ ਅੱਜ ਤੋਂ 6 ਦਿਨ ਪਹਿਲਾਂ ਪੂਰੇ 1 ਮਈ ਤੋਂ ਅੱਜ 7 ਮਈ ਹੋ ਗਈ, ਉਹ ਤਿੰਨੇ ਬੰਦੇ ਆਪਣਾ ਦੇਸ਼ ਛੱਡ ਕੇ ਵਿਦੇਸ਼ੀ ਦੇਸ਼ਾਂ 'ਚ ਜਾ ਕੇ, ਤੁਸੀਂ ਇਹ ਦੇਖੋ ਵੀ ਵਿਦੇਸ਼ੀ ਦੇਸ਼ਾਂ ਦੇ ਵਿੱਚ ਅਲੱਗ-ਅਲੱਗ ਉਹਦੇ ਕੋਲ ਜਾ ਕੇ UNO ਦੇ ਨੁਮਾਇੰਦਿਆਂ ਕੋਲ ਇੱਕ ਮਿੰਨਤ ਮਤਾਜੀ ਤੇ ਲੱਗਿਆ ਵੀ ਭਾਰਤ ਨੂੰ ਰੋਕੋ, ਭਾਰਤ ਸਾਡੇ ਤੇ ਹਮਲਾ ਨਾ ਕਰੇ। ਠੀਕ ਹੈ, ਜੇ ਤੁਸੀਂ ਇਹ ਗੱਲ ਚਾਹੁੰਦੇ ਸੀ, ਤੁਸੀਂ ਵਿਦੇਸ਼ਾਂ ਦੇ ਦੂਜੇ ਦੇਸ਼ਾਂ ਕੋਲ ਜਾ ਕੇ ਆ ਜਿਹੜੀ ਮਿੰਨਤ ਮਤਾਜੀ ਵਾਲਾ ਕੰਮ ਮਿੱਥਿਆ, ਠੀਕ ਹੈ, ਨਾਲੇ ਆਪਣੀ ਬੇਇੱਜ਼ਤੀ ਕਰਾ ਰਹੇ ਹੋ ਤੇ ਨਾਲੇ ਕੌਮ ਦੀ ਬੇਇੱਜ਼ਤੀ ਕਰਾ ਰਹੇ ਹੋ ਜਿਨ੍ਹਾਂ ਦੀ ਨੁਮਾਇੰਦਗੀ ਕਰ ਰਹੇ ਹੋ। ਉਦੋਂ ਚੰਗੀ ਗੱਲ ਸੀ ਵੀ ਮੋਦੀ ਜੀ ਦੇ ਕੋਲੋਂ ਜਿਹੜੇ ਦਹਿਸ਼ਤਗਰਦ ਸੀ ਜਾਂ ISI ਚਲਾਉਣ ਵਾਲਾ ਜਿਹੜਾ ਪ੍ਰਮੁੱਖ ਹੈ, ਜਿੱਥੇ ਕਰੋੜਾਂ ਰੁਪਈਆ ਪਾਕਿਸਤਾਨ ਰੋਜ਼ ਖਰਾਬ ਕਰ ਰਿਹਾ, ਉਹਨਾਂ ਲੋਕਾਂ ਨੂੰ ਚੱਕ ਕੇ ਪਾਕਿਸਤਾਨ ਭਾਰਤੀ ਆਰਮੀ ਦੇ ਸਾਹਮਣੇ ਪੇਸ਼ ਕਰ ਦਿੰਦੇ, ਕੰਮ ਨਿਬੜ ਜਾਂਦਾ। ਤੇ ਭਾਰਤੀ ਆਰਮੀ ਨੇ ਆਪ ਉਹਨਾਂ ਦੇ ਟਿਕਾਣੇ ਲੱਭ ਕੇ ਜੇ ਰਾਤ ਉਹਨਾਂ ਦਾ ਨੁਕਸਾਨ ਕੀਤਾ, ਤੇ ਅੱਜ ਪਾਕਿਸਤਾਨ ਨੇ ਜਿਹੜੇ ਨਿਰਦੋਸ਼ ਹਿੰਦੁਸਤਾਨੀ ਨਾਗਰਿਕਾਂ ਦਾ ਨੁਕਸਾਨ ਪੁੰਛ ਦੇ ਵਿੱਚ ਕੀਤਾ, ਹੁਣ ਇਹਦੇ ਵਾਸਤੇ ਵੀ ਤਿਆਰ ਰਹੇ। ਕਿਉਂਕਿ ਜੇ ਉਦੋਂ ਸਾਡੇ 60 55 60 ਬੰਦਿਆਂ ਦਾ ਨੁਕਸਾਨ ਕੀਤਾ ਨਿਰਦੋਸ਼ ਹਿੰਦੂਆਂ ਦਾ, ਜੇ ਉਹਦੀ ਭਰਪਾਈ ਲਈ ਪਾਕਿਸਤਾਨ ਦੇ ਅੰਦਰ ਜਾ ਕੇ ਇਹ ਹਾਲਾਤ ਪੈਦਾ ਕਰ ਸਕਦਾ ਹਿੰਦੁਸਤਾਨ ਆਰਮੀ, ਤੇ ਪਾਕਿਸਤਾਨ ਨੂੰ ਇਹ ਗੱਲ ਸਮਝ ਲੈਣੀ ਚਾਹੀਦੀ ਸੀ ਇਹ ਪੁਆਇਜ਼ਨ ਖਾਣ ਵਾਲੀਆਂ ਗੱਲਾਂ ਖੁਦ ਕਰ ਰਿਹਾ। ਅੱਜ ਪੁੰਛ ਦੇ ਵਿੱਚ ਸਾਡੇ ਗੁਰੂ ਘਰ ਤੇ ਹਮਲਾ ਕਰਕੇ, ਗੀਤਾ ਭਵਨ ਮੰਦਿਰ ਤੇ ਹਮਲਾ ਕਰਕੇ, ਮਸਜਿਦ ਤੇ ਹਮਲਾ ਕਰਕੇ ਉਹ ਤਿੰਨੇ ਭਾਈਚਾਰੇ ਦੇ ਨਿਰਦੋਸ਼ ਵਿਅਕਤੀਆਂ ਨੂੰ ਜਿਸ ਕਦਰ ਮੌਤ ਦੇ ਘਾਟ ਉਤਾਰਿਆ, ਜਿਸ ਕਦਰ ਉਹ ਜ਼ਖਮੀ ਹੋਇਆ, ਜਿਸ ਤਰ੍ਹਾਂ ਸਾਡੇ ਧਾਰਮਿਕ ਸਥਾਨਾਂ ਦੀ ਬੇਅਦਬੀ ਹੋਈ ਹੈ, ਉਸ ਬੇਅਦਬੀ ਲਈ ਅਗਲੇ ਆਉਣ ਵਾਲੇ ਕੁਝ ਘੰਟਿਆਂ 'ਚ ਹੁਣ ਬਿਲਕੁਲ ਤਿਆਰ ਰਹਿਣਾ ਚਾਹੀਦਾ ਪਾਕਿਸਤਾਨ ਨੂੰ। ਇਦੋਂ 10 ਗੁਣਾ ਵੱਡੀ ਜਿਹੜੀ ਕਾਰਵਾਈ ਹੈ ਉਹ ਜਿਹੜੀ ਭਾਰਤੀ ਆਰਮੀ ਆ ਉਹ ਕਰੇਗੀ, ਹੈ ਨਾ। ਇਸ ਕਰਕੇ ਆਮ ਭਾਰਤੀ ਨਾਗਰਿਕ ਹੋਣ ਦੇ ਨਾਤੇ ਮੈਂ ਨਿੱਜੀ ਤੌਰ ਤੇ ਆਪਣਾ ਫਰਜ਼ ਸਮਝਦਾ ਤੇ ਹਰ ਇੱਕ ਭਾਰਤੀ ਨੂੰ ਸਮਝਣਾ ਚਾਹੀਦਾ, ਜਿਹੜਾ 1.25 ਕਰੋੜ 125 ਕਰੋੜ ਭਾਰਤੀ ਭਾਰਤ 'ਚ ਨਿਰਵਾਹ ਕਰ ਰਿਹਾ ਵੀ ਜਦੋਂ ਸਾਡੇ ਭਾਰਤ ਦੀ ਆਰਮੀ ਨੂੰ ਕਿਸੇ ਪ੍ਰਕਾਰ ਵੀ ਜ਼ਰੂਰਤ ਪੈਂਦੀ ਹੈ, ਚਾਹੇ ਉਹ ਖੂਨਦਾਨ ਕੈਂਪਾਂ ਰਾਹੀਂ ਹੋਵੇ, ਚਾਹੇ ਉਹ ਹਸਪੀਟਲਾਂ ਰਾਹੀਂ ਹੋਵੇ, ਚਾਹੇ ਉਹ ਉੱਥੇ ਨੇੜੇ ਬੰਕਰਾਂ ਦੀ ਸੇਵਾ ਹੋਵੇ, ਹੋਰ ਕੁਛ ਹੋਵੇ, ਜਿਹੜੀ ਸਿਵਲੀਅਨ ਸੇਵਾ ਕਰ ਸਕਦਾ ਤਨ ਮਨ ਧਨ ਨਾਲ, ਠੀਕ ਹੈ, ਰੁਪਈਏ ਰੁਪਈਏ ਨਾਲ ਜਿਵੇਂ ਦੀ ਸੇਵਾ ਕੀਤੀ ਜਾ ਸਕਦੀ ਹੈ ਭਾਰਤ ਦੀ ਸਰਕਾਰ ਦੀ, ਭਾਰਤ ਦੀ ਆਰਮੀ ਦੀ, ਉਹ ਸਾਰੇ ਭਾਰਤੀਆਂ ਨੂੰ ਹੁਣ ਕਰਨੀ ਚਾਹੀਦੀ ਹੈ। ਅਤੇ ਇਹ ਜਿਹੜਾ ਸਾਨੂੰ ਕੈਂਸਰ ਰੂਪੀ ਪਾਕਿਸਤਾਨ ਰੋਜ਼ ਅੱਤਵਾਦ ਗਿਫਟ ਕਰ ਰਿਹਾ ਸੀ, ਹੁਣ ਇਹਦਾ ਇੱਕ ਪਾਸਾ ਕਰ ਦੇਣਾ ਚਾਹੀਦਾ। ਹੁਣ ਕਾਰਗਿਲ ਦੇ ਯੁੱਧ ਤਰ੍ਹਾਂ ਇਹਨੂੰ ਅੱਧ 'ਚ ਨਹੀਂ ਛੱਡਣਾ ਚਾਹੀਦਾ, ਇਹਦੀ ਸਮਾਪਤੀ ਕਰਕੇ ਤੁਰੰਤ ਇਹਨੂੰ ਅਫਗਾਨਿਸਤਾਨ ਤੱਕ ਸਫਾਇਆ ਕਰਕੇ ਨਿਬੇੜਨਾ ਚਾਹੀਦਾ। ਅਤੇ ਸਾਡੇ ਜਿਹੜੇ ਮੇਨ, ਜਿਹੜੀ ਦਿਲ ਦੀ ਇੱਕ ਹਿੰਦੁਸਤਾਨੀ ਦੀ ਭਾਵਨਾ ਹੈ, ਜਿਹੜੇ ਸਾਡੇ ਮੇਨ ਧਾਰਮਿਕ ਸਥਲ ਉੱਧਰ ਨੇ, ਜਿਵੇਂ ਕਰਤਾਰਪੁਰ ਸਾਹਿਬ ਹੈ, ਨਨਕਾਣਾ ਸਾਹਿਬ ਹੈ ਅਤੇ ਸਾਡਾ ਹਿੰਗਲਾਜ ਮਾਤਾ ਦਾ ਮੰਦਰ ਹੈ, ਕਸ਼ਟਕ ਰਾਜ ਮੰਦਰ ਹੈ, ਘੱਟੋ ਘੱਟ ਉਹ ਜਿਹੜੇ ਸਾਡੇ ਸਨਾਤਨੀਆਂ ਦੇ ਸਿੱਖ ਭਾਈਚਾਰੇ ਦੇ ਧਾਰਮਿਕ ਸਥਾਨ ਨੇ 4-5, ਉਹ ਜ਼ਰੂਰ ਹਾਸਲ ਕਰਕੇ ਭਾਰਤ ਦੇ ਵਿੱਚ ਮਿਲਾਉਣੇ ਚਾਹੀਦੇ ਨੇ, ਤਾਂ ਜੋ ਕਦੀ ਵੀ ਦੁਬਾਰਾ ਭਵਿੱਖ ਦੇ ਵਿੱਚ ਸਾਨੂੰ ਵੀਜ਼ਾ ਲੈ ਕੇ ਆਪਣੇ ਈਸਟ ਦੇ ਦਰਸ਼ਨ ਕਰਨ ਨਾ ਜਾਣਾ ਪਏ।
ਪਰ ਜੇ ਜੰਗ ਲੱਗਦੀ ਹੈ ਤਾਂ ਉਹਦੇ ਹਾਲਾਤ ਬੜੇ ਕਹਿੰਦੇ ਬਿਹਤਰ ਹੋਣਗੇ। ਅਸੀਂ 65 ਤੇ 71 ਦੀ ਜੰਗ ਦੇ ਬਾਅਦ ਦੇਖ ਲਈਏ ਨਤੀਜੇ, ਜਾਂ ਅਸੀਂ ਤਾਜ਼ਾ ਹਾਲਾਤਾਂ ਦੀ ਗੱਲ ਕੀਤੀ ਜਾਵੇ, ਰੂਸ ਤੇ ਯੂਕਰੇਨ ਦੇ ਵਿਚਕਾਰ ਜਿਹੜਾ ਜੰਗ ਲੱਗੀ ਹੋਈ ਆ, ਮਾਹੌਲ ਬਣਿਆ ਹੋਇਆ, ਉਹਦੇ ਹਾਲਾਤ ਬਹੁਤ ਜਿਹੜੇ ਨਤੀਜੇ ਮਾੜੇ ਆਉਂਦੇ ਨੇ। ਜੰਗ ਤਾਂ ਕਿਸੇ ਮਸਲੇ ਦਾ ਹੱਲ ਨਹੀਂ ਮੰਨਿਆ ਜਾਂਦਾ ਗਾ। ਪੁਰਾਣੇ ਬਜ਼ੁਰਗਾਂ ਦੇ ਕੋਲ ਜਦੋਂ ਪਿੰਡਾਂ ਦੇ ਵਿੱਚ ਜਾਂਦੇ ਹਾਂ, ਗੱਲਾਂ ਕਰਦੇ ਆ, ਤਾਂ ਉਹ ਇਹੀ ਤਰਕ ਦਿੰਦੇ ਆ। ਤੁਹਾਨੂੰ ਕੀ ਲੱਗਦਾ ਕਿ ਜੰਗ ਇਸ ਮਸਲੇ ਦਾ ਹੱਲ ਆ?
ਜਿਹੜੀਆਂ ਜੰਗਾਂ ਪਹਿਲਾਂ ਹੋਈਆਂ, ਚਾਹੇ 65 ਦੀ ਹੋਈ ਚਾਹੇ 71 ਦੀ ਹੋਈ ਹੈ, ਉਹ ਆਧੁਨਿਕ ਹਥਿਆਰਾਂ ਨਾਲ ਨਹੀਂ ਹੋਈਆਂ, ਹੈ ਨਾ, ਉਹ ਸਿੱਧਮ ਸਿੱਧੀ ਫਿਜ਼ੀਕਲ ਲੜਾਈ ਸੀ। ਪਰ ਹੁਣ ਭਾਰਤ ਇਸ ਐਡੀ ਵੱਡੀ ਸਮਰੱਥਾ 'ਚ ਹੈ ਵੀ ਇਹਦੇ ਕੋਲ ਅਜਿਹੀਆਂ ਮਿਜ਼ਾਈਲਾਂ, ਉਹ ਇੱਕ ਚੱਕ ਕੇ ਪਰਮਾਣੂ ਅਸਤਰ ਉਹਦਾ ਪ੍ਰਦਰਸ਼ਨ ਕਰ ਕਰਕੇ ਰੌਲਾ ਪਾ ਪਾ ਕੇ ਪਾਗਲ ਹੋਏ ਪਏ ਆ। ਸਾਡੇ ਕੋਲ ਜਿਹੜਾ ਪਬਲਿਕਲੀ ਨਮਾਇਸ਼ ਹੈ ਉਹ 17 ਮਿਜ਼ਾਈਲਾਂ ਦੀ ਹੈ, ਹੈ ਨਾ, ਉਹ ਕਿਸੇ ਤੋਂ ਲੁਕਾਉਣ ਵਾਲੀ ਗੱਲ ਨਹੀਂ, ਉਹ ਸੋਸ਼ਲ ਮੀਡੀਆ 'ਤੇ ਵੀ ਹੈ, UNO ਕੋਲ ਵੀ ਹੈ, ਸਭ ਕੁਛ ਹੈ। ਅਤੇ ਆਰਮੀ ਵੀ ਸਾਡੀ 3 ਗੁਣਾ ਵੱਡੀ ਹੈ ਉਹਨਾਂ ਤੋਂ। ਦੂਸਰੀ ਗੱਲ, ਜੇ ਨੁਕਸਾਨ ਦੀ ਗੱਲ ਕਰੀਏ, ਦੇਸ਼ ਅਤੇ ਸਟੇਟ ਦਾ ਨੁਕਸਾਨ ਕੀ ਹੈ? ਜਿਸ ਬੰਦੇ ਨੇ ਕਾਰਲ ਮਾਰਕਸ ਨੂੰ ਪੜ੍ਹਿਆ, ਜਿਹਨੇ ਇਕਨੋਮਿਕਸ ਪੜ੍ਹੀ ਹੈ, ਇੱਕ ਗੱਲ ਤਾਂ ਬੜੀ ਪੱਕੀ ਹੈ, ਜਦੋਂ ਮੈਂ ਕਿਸੇ ਦੇ ਵੱਟਾ ਮਾਰਨ ਜਾਵਾਂਗਾ ਤਾਂ ਮੈਨੂੰ ਇਹ ਸਮੀਖਿਆ ਕਰਕੇ ਜਾਣੀ ਚਾਹੀਦੀ ਹੈ ਵੀ ਉਹਦੇ ਕੋਲ 2 ਵੱਟੇ ਹੋਣਗੇ। ਜੇ ਮੇਰੇ ਵੱਟਾ ਮਾਰਿਆ ਉਹਦੀ ਇੱਕ ਅੱਖ ਨਿਕਲੇਗੀ ਤਾਂ ਹੋ ਸਕਦਾ ਵੀ ਉਹਦੇ 2 ਵੱਟੇ ਮਾਰਿਆ ਮੇਰੀ ਅੱਖ ਦੇ ਨਾਲ ਨਾਲ ਸਿਰ ਵੀ ਪਾੜ ਜੇ। ਅਤੇ ਜਦੋਂ ਕਿਸੇ ਆਪਣੇ ਤੋਂ ਬਲਸ਼ਾਲੀ ਨਾਲ ਪੰਗਾ ਲੈਣ ਜਾਣਾ, ਫਿਰ ਨੁਕਸਾਨ ਦਾ ਸੋਚ ਕੇ ਜਾਣਾ ਚਾਹੀਦਾ। ਇਹ ਪਾਕਿਸਤਾਨ ਨੇ ਪਹਿਲਾਂ ਸੋਚਿਆ ਹੋਣਾ। ਉਹ ਸਾਡੇ ਆਮ ਪਿੰਡਾਂ ਦੀ ਕਹਾਵਤ ਹੈ, ਬਜ਼ੁਰਗ ਕਹਿੰਦੇ ਹੁੰਦੇ ਵੀ ਜੇ ਲਾਹੌਰ ਸ਼ਹਿਰ ਢਹਿ ਜੂ, ਚੰਡੀਗੜ੍ਹ ਵਰਗਾ ਤਾਂ ਰਹਿ ਜੂ, ਠੀਕ ਹੈ, ਜੇ ਚੰਡੀਗੜ੍ਹ ਹੀ ਢਹਿ ਜੂ ਤਾਂ ਫਿਰ ਕਿਹਦੇ ਵਰਗਾ ਰਹਿ ਜੂ। ਇਸ ਕਰਕੇ ਭਾਰਤ ਜਿਹੜਾ ਵਿਸ਼ਵ ਦਾ ਵਿਜੇ ਕੰਟਰੀ ਮੰਨੀ ਜਾਣ ਵਾਲੀ ਕੰਟਰੀ ਹੈ। ਇਹਨੂੰ ਲੱਖਾਂ ਵਾਰੀ ਲੋਕ ਲੁੱਟਣ ਆਏ, ਲੱਖਾਂ ਵਾਰੀ ਕਸੁੱਟਣ ਆਏ, ਲੱਖਾਂ ਵਾਰੀ ਇਹਨੇ ਯੁੱਧ ਦੇਖੇ। ਮਹਾਭਾਰਤ ਵਰਗੇ ਯੁੱਧ ਹੈ ਜਿਹੜੇ ਵੱਡੇ ਵਿਸ਼ਵ ਪੱਧਰੀ ਯੁੱਧ, ਉਹ ਇੱਥੇ ਹੋਏ ਹੈ। ਠੀਕ ਹੈ, ਅਤੇ ਭਾਰਤ ਯੁੱਧਾਂ ਦਾ ਆਦੀ ਹੈ। ਪਰ ਹੁਣ ਤੁਹਾਨੂੰ ਇੱਕ ਗੱਲ ਬੜੀ ਜਿਹੜੀ ਆ ਨਿਸ਼ਚਿਤ ਹੈ, ਇਹਦੇ 'ਚ ਐਤਕੀ ਡਿਸਾਈਡ ਟੂ ਜਿਹੜਾ ਉਹ ਹੋਣਾ ਵਾਰ, ਅਤੇ ਇਹਦੇ ਵਿੱਚ ਜਿਹੜੀ ਡਿਸਾਈਡ ਟੂ ਵਾਰ ਹੈ, ਪਾਕਿਸਤਾਨ ਨਾਂ ਦੀ ਕੋਈ ਜਿਹੜੀ ਚੀਜ਼ ਹੈ ਉਹ ਦੁਨੀਆ ਦੇ ਨਕਸ਼ੇ 'ਤੇ ਨਹੀਂ ਰਹਿਣੀ। ਇਹ ਪਾਕਿਸਤਾਨੀ ਨਾਗਰਿਕਾਂ ਨੂੰ ਸਮਝ ਲੈਣਾ ਚਾਹੀਦਾ। ਮੈਨੂੰ ਇਹ ਲੱਗਦਾ ਸੂਝ-ਬੂਝ ਦੇ ਮੁਤਾਬਕ, ਜਿੰਨਾ ਕਿ ਇਤਿਹਾਸ ਅਤੇ ਲਿਟਰੇਚਰ ਮੈਂ ਪੜ੍ਹਿਆ, ਵੀ ਇਸ ਯੁੱਧ ਦੇ ਨਾਲ ਨਾਲ ਪਾਕਿਸਤਾਨ ਦੇ ਅੰਦਰ ਇੱਕ ਸਿਵਲ ਵਾਰ ਹੈ ਜਿਹੜੀ ਉਹ ਸਟਾਰਟ ਹੋ ਜਾਏਗੀ। ਜਿਸ ਪ੍ਰਕਾਰ ਸੋਸ਼ਲ ਮੀਡੀਆ 'ਤੇ ਉਹਨਾਂ ਦੇ ਯੂਟਿਊਬਰ ਦਿਖਾ ਰਹੇ ਆ, ਉੱਥੋਂ ਦੇ ਜਿਹੜੇ ਪੜ੍ਹੇ ਲਿਖੇ ਲੋਕ ਹੈ, ਮੈਨੂੰ ਲੱਗਦਾ ਵੀ ਭਾਰਤ ਨੂੰ ਬਹੁਤਾ ਟਾਈਮ ਜ਼ਿਆਦਾ ਯੁੱਧ ਕਰਨ ਦਾ ਟਾਈਮ ਨਹੀਂ ਦੇਣਗੇ, ਉਹ ਸਰੈਂਡਰ ਕਰ ਜਾਣਗੇ ਆਰਮੀ ਤੋਂ ਬਾਗੀ ਹੋ ਕੇ, ਕਿਉਂਕਿ ਉਹ ਲੋਕ ਜਾਣਦੇ ਆ ਵੀ ਅਰਥ ਵਿਵਸਥਾ ਉਹਨਾਂ ਦੀ ਕਿੱਥੇ ਹਿੱਲੀ ਹੋਈ ਹੈ। ਭਾਰਤ ਦੇ ਵਿੱਚ ਅੱਜ ਵੀ 2 ਰੁਪਏ ਕਿੱਲੋ ਕਣਕ ਸਰਕਾਰਾਂ ਘਰ ਪਹੁੰਚਾ ਰਹੀਆਂ ਅਤੇ ਉਹ 200 ਰੁਪਏ ਕਿੱਲੋ ਆਟਾ ਲੈ ਰਹੇ ਆ।
ਬਿਲਕੁਲ।
ਅਤੇ ਲੜਾਈ ਕਿਹਨਾਂ ਨਾਲ ਆ? 200 ਰੁਪਏ ਕਿੱਲੋ ਜਿਹੜਾ ਲੋਕਾਂ ਦੇ ਘਰ ਕਣਕ ਪਹੁੰਚ ਰਹੀ ਹੈ ਕਿ ਜਿਹੜੇ 200 ਰੁਪਏ ਕਿੱਲੋ ਆਟਾ ਲੈ ਰਹੇ ਉਹਨਾਂ ਨਾਲ? 2 ਅਤੇ 200 ਰੁਪਏ ਦੇ ਵਿੱਚ ਬਹੁਤ ਫਰਕ ਹੈ, 2 ਰੁਪਏ ਅਤੇ 200 ਰੁਪਏ 'ਚ। ਜੇ ਅਸੀਂ ਕਿਤੇ ਢਹਿੰਦੇ ਡਿੱਗਦੇ ਵੀ ਹੋਵਾਂਗੇ ਨਾ, ਸਾਡੀ ਜਿਹੜੀਆਂ ਸਰਕਾਰਾਂ ਨੇ ਉਹ ਹਮੇਸ਼ਾ ਹੀ ਭਾਰਤ ਦਾ ਇੱਕ ਸਿਸਟਮ ਰਿਹਾ, ਪੰਜਾਬ ਦਾ ਖਾਸ ਕਰਕੇ ਸਿਸਟਮ ਰਿਹਾ ਵੀ ਸਾਡਾ ਬਾਬਾ 20 ਰੁਪਏ ਦਾ ਲੰਗਰ ਲਾ ਗਿਆ ਸੀ। ਉਹ 20 ਰੁਪਏ ਦਾ ਲੰਗਰ ਨਾ ਭਾਰਤ ਨੂੰ ਮੁੱਕੇ ਅਤੇ ਨਾ ਮੁੱਕਣਾ। ਫਿਕਰ ਉਹਨਾਂ ਨੂੰ ਕਰਨਾ ਚਾਹੀਦਾ ਜਿਨ੍ਹਾਂ ਦੇ ਨਾ ਖੁੱਡਾਂ 'ਚ ਦਾਣੇ ਆ ਅਤੇ ਨਾ ਉਹਨਾਂ ਦੇ ਜਿਹੜੇ ਸਿਆਣੇ ਆ। ਦੋਨੇ ਚੀਜ਼ਾਂ ਦੀ ਕਮੀ ਆ ਉੱਥੇ, ਸਿਆਣਿਆਂ ਦੀ, ਦਾਣਿਆਂ ਦੀ। ਉਹਨਾਂ ਨੂੰ ਲੜਾਈ ਲੜਨ ਲੱਗੇ ਸੋਚਣ ਦੀ ਲੋੜ ਆ, ਸਾਨੂੰ ਨਹੀਂ। ਅਸੀਂ ਆਰਥਿਕ ਤੌਰ 'ਤੇ ਮਜ਼ਬੂਤ ਹਾਂ, ਅਸੀਂ ਅਸਲੇ ਦੇ ਭੰਡਾਰ ਵੱਲੋਂ ਮਜ਼ਬੂਤ ਹਾਂ, ਅਸੀਂ ਹਰ ਪਾਕੇ ਜਿਹੜਾ ਵਿਸ਼ਵ 'ਚ 7ਵੇਂ ਨੰਬਰ 'ਤੇ ਆਰਮੀ ਪੱਖੋਂ ਵੀ, ਅਸਲੇ ਪੱਖੋਂ ਵੀ ਵਿਸ਼ਵ ਦਾ 7ਵਾਂ ਮੁਲਕ ਹੈ ਭਾਰਤ, ਜਿਹੜਾ ਕਈ ਸੌ ਕੰਟਰੀਆਂ ਦੇ ਉੱਪਰ ਭਾਰੂ ਹੈ। ਅਤੇ ਫਿਰ ਜਿਹੜਾ ਮਾੜਾ ਗੁਆਂਢੀ ਹੈ, ਇਹਦਾ ਜਿਹੜਾ ਹੁਣ ਨਿਰਣੇ ਆ ਉਹ ਕਰ ਦੇਣਾ ਚਾਹੀਦਾ।
ਜੀ, ਬਹੁਤ ਸ਼ੁਕਰੀਆ ਜੀ। ਤਾਂ gaggipandit ਕਹਿੰਦੇ ਨੇ ਕਿ ਜਿਹੜਾ ਇਹ ਭਾਰਤ ਦੇ ਵੱਲੋਂ ਹੁਣ ਕਾਰਵਾਈ ਕੀਤੀ ਗਈ ਹੈ, ਇਹਨੂੰ ਇੱਥੇ ਨਹੀਂ ਰੋਕਣਾ ਚਾਹੀਦਾ, ਇਹ ਅੱਤਵਾਦ ਦਾ ਪੂਰਨ ਤੌਰ ਦੇ ਉੱਤੇ ਸਫਾਇਆ ਹੋਣਾ ਚਾਹੀਦਾ ਤੇ ਜੋ ਪਾਕਿਸਤਾਨ ਪਿਛਲੇ ਲੰਬੇ ਸਮੇਂ ਤੋਂ ਇਹੋ ਜਿਹੇ ਦਹਿਸ਼ਤਗਰਦਾਂ ਨੂੰ ਪਨਾਹ ਦਿੰਦਾ ਆ ਰਿਹਾ, ਉਸ ਨੂੰ ਵੀ ਸਬਕ ਸਿਖਾਉਣਾ ਚਾਹੀਦਾ। ਕੈਮਰਾਮੈਨ ਗੁਰਜਿੰਦਰ ਸਿੰਘ ਦੇ ਨਾਲ ਮੈਂ Rajdeep Singh Bhullar, SMTV Patiala.